ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਬਚਪਨ ਦੇ ਵਿੱਚ ਨਾ ਆਪਾਂ ਇੱਕ ਪਾਠ ਜ਼ਰੂਰ ਪੜ੍ਹਦੇ ਹੁੰਦੇ ਸੀ, ਪਿਆਸਾ ਕਊਆ। ਪਰ ਆਪਾਂ ਕਦੇ ਉਹ ਕਾਂ ਨਾ ਰਿਐਲਿਟੀ ਦੇ ਵਿੱਚ ਨਹੀਂ ਦੇਖਿਆ ਸੀ ਵੀ ਕੀ ਉਹ ਸੱਚਮੁੱਚ ਹੀ ਕਾਂ ਪਾਣੀ ਇਸ ਤਰੀਕੇ ਨਾਲ ਪੀਂਦਾ ਗਾ, ਵੀ ਇੱਕ ਜਾਰ ਦੇ ਵਿੱਚ, ਇੱਕ ਭਾਂਡੇ ਦੇ ਵਿੱਚ ਪਾਣੀ ਹੁੰਦਾ, ਉਹ ਪਾਣੀ ਨੀਵਾਂ ਹੁੰਦਾ ਅਤੇ ਉਹਦੇ ਵਿੱਚੋਂ ਕੰਕਰਾਂ ਸਿੱਟ ਕੇ ਉਹਨੂੰ ਉੱਚਾ ਕਰਦਾ ਅਤੇ ਉਸ ਤੋਂ ਬਾਅਦ ਉਹ ਪੀਂਦਾ ਗਾ। ਸੋ ਦੋਸਤੋ, ਉਹੀ ਅੱਜ ਆਪਾਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਅਤੇ ਮੈਨੂੰ ਇਹ ਵੀਡੀਓ ਬਹੁਤ ਹੀ ਚੰਗੀ ਲੱਗੀ ਆ, ਕਿਉਂਕਿ ਇਹ ਬਚਪਨ ਦੀ ਇੱਕ ਸਾਡੀ ਯਾਦ ਆ। ਅਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜਿਹਨੇ ਇਹ ਪਿਆਸਾ ਕਊਆ ਲੇਖ ਪੜ੍ਹਿਆ ਹੋਇਆ, ਉਹ ਵੀ ਜ਼ਰੂਰ ਦੱਸਣ। ਜੇਕਰ ਵੀਡੀਓ ਵਧੀਆ ਲੱਗੀ ਤਾਂ ਹੋਰਾਂ ਤੱਕ ਵੀ ਜ਼ਰੂਰ ਸ਼ੇਅਰ ਕਰਿਓ।